ਬੋਲਦਾ ਨਹੀਂ ਭਾਜੀ ਹੈਗਾ ਜੀ।
ਗੁੰਗਾ ਵਾ ਕਿ ਵੈਸੇ ਘੱਟ ਬੋਲਦਾ ਵਾ?
ਵੈਸੇ ਇਦਾਂ ਹੀ ਬੋਲਦਾ।
ਬੋਲਦਾ ਹੀ ਨਹੀਂ।
ਬੋਲਦਾ ਨਹੀਂ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਬਹਿ ਜਾ, ਬਹਿ ਜਾ, ਬਹਿ ਜਾ। ਕੀ ਨਾਂ ਕੀ ਇਹਦਾ?
ਨਿਸ਼ਾਨ।
ਹੈਂ?
ਨਿਸ਼ਾਨ।
ਨਿਸ਼ਾਨ।
ਹਾਂਜੀ।
ਠੀਕ ਆ। ਨਹੀਂ, ਇਹ ਗੁੰਗਾ ਵਾ ਜਾਂ ਬੋਲਦਾ ਹੀ ਨਹੀਂ ਆ?
ਨਹੀਂ ਭਾਜੀ, ਸ਼ੁਰੂ ਤੋਂ ਇਦਾਂ ਬੋਲਦਾ ਸ਼ੁਰੂ ਤੋਂ ਹੀ ਬੋਲਦਾ।
ਬੋਲਦਾ ਨਹੀਂ ਭਾਜੀ। ਸ਼ੁਰੂ ਤੋਂ, ਜਦੋਂ ਤੋਂ ਅਸੀਂ ਛੋਟੇ ਹੁੰਦੇ ਤੋਂ ਵੇਖਣ ਡਏ, ਬੋਲਦਾ ਨਹੀਂ।
ਬਹਿ ਜਾ, ਬਹਿ ਜਾ, ਬਹਿ ਜਾ।
ਬਹਿ ਜਾ, ਬਹਿ ਜਾ।
ਬਹਿ ਜਾ, ਬਹਿ ਜਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲ ਵੀਰ ਪਹੁੰਚੇ ਨੇ ਪਿੰਡ ਛੌਣ, ਥਾਣਾ ਕਲਾਨੌਰ ਪੈਂਦਾ ਜੀ, ਤੇ ਜ਼ਿਲ੍ਹਾ ਗੁਰਦਾਸਪੁਰ ਹੀ ਹੈ ਨਾ?
ਹਾਂਜੀ।
ਗੁਰਦਾਸਪੁਰ ਹੀ ਹੈ ਜੀ। ਤੇ ਇਹ ਵੀਰਾਂ ਨੇ ਸਾਡੇ ਨਾਲ ਕੱਲ੍ਹ ਸੰਪਰਕ ਕੀਤਾ ਸੀ ਕਿ ਸਾਡੇ ਪਿੰਡ ਇੱਕ ਵੀਰ ਵਾ ਜੋ ਪਿਛਲੇ ਤਕਰੀਬਨ ਕੋਈ 10-12 ਸਾਲ ਤੋਂ ਕਹਿ ਲਓ।
ਹਾਂਜੀ।
10-12 ਸਾਲ ਤੋਂ।
ਹਾਂਜੀ।
10-12 ਸਾਲ ਤੋਂ ਇੱਕ ਲਵਾਰਸ ਹਾਲਾਤ ਵਿੱਚ ਪਿਆ ਵਾ। ਇਹ ਵੀਰ ਤੁਸੀਂ ਵੇਖ ਸਕਦੇ ਹਾਲਾਤ ਵੀਰ ਦੇ। ਇਹ ਵੀਰ ਦਾ ਨਾਮ ਨਿਸ਼ਾਨ ਵਾ। ਇਹ ਪਿੰਡ ਛੋਹਣ ਦਾ ਰਹਿਣ ਵਾਲਾ ਜੀ। ਇਹ ਜੰਮਿਆ ਪਲਿਆ ਇੱਥੇ ਪਿੰਡ 'ਚ ਹੀ ਆ।
ਹਾਂਜੀ।
ਹਨਾ?
ਹਾਂਜੀ।
ਤੇ ਇਹ ਵੀਰ ਪਿੰਡ ਛੋਹਣ ਦੇ ਜੰਜ ਘਰ 'ਚ ਰਹਿ ਰਿਹਾ, ਪਿਛਲੇ ਕੋਈ 10 ਸਾਲ ਤੋਂ ਰਹਿ ਰਿਹਾ ਵਾ, ਕਦੋਂ ਤੋਂ ਰਹਿ ਰਿਹਾ? 2-4 ਸਾਲ ਤੋਂ?
ਹਾਂਜੀ, 2-4 ਸਾਲ।
ਪਹਿਲਾਂ ਘਰੇ ਰਹਿੰਦੇ ਸੀ?
ਹਾਂਜੀ, ਪਹਿਲਾਂ ਘਰੇ ਰਹਿੰਦੇ, ਥਾਂ ਨਿਕਲ ਗਏ।
ਤੇ ਇਹਨਾਂ ਦੀ ਕਹਾਣੀ ਇਦਾਂ ਕਿ ਇਹਨਾਂ ਦੇ ਮਾਤਾ ਪਿਤਾ, ਮਾਤਾ ਪੂਰੀ ਹੋ ਗਈ ਸੀ।
ਹਾਂਜੀ।
ਮਾਤਾ ਡੈਥ ਹੋ ਚੁੱਕੀ, ਔਰ ਡੈਡੀ ਜਿਹੜੇ ਕੋਈ ਦਾਰੂ ਦਾਰੂ ਬੜੀ ਪੀਂਦੇ ਸੀ, ਉਹ ਘਰ ਬਾਰ ਵੇਚਤਾ ਸਾਰਾ ਉਹਨਾਂ ਨੇ ਤੇ ਇੱਥੋਂ ਪਤਾ ਨਹੀਂ ਘਰ ਛੱਡ ਕੇ ਚਲ ਗਏ। ਔਰ ਪਿੱਛੇ ਆਪਣਾ ਜਿਹੜਾ ਪੁੱਤ ਵਾ, ਥੋੜ੍ਹਾ ਇਹ ਦਿਮਾਗੀ ਤੌਰ ਤੇ ਜਮਾਂਦਰੂ ਹੀ ਥੋੜ੍ਹਾ ਜਿਹਾ ਵਾ, ਇਹ ਬੋਲ ਨਹੀਂ ਸਕਦਾ ਤੇ ਜਿਹੜੀ ਦਿਮਾਗ ਦੀ ਸੋਚਣ ਸ਼ਕਤੀ ਥੋੜ੍ਹੀ ਘੱਟ ਆ ਤੇ ਇਦਾਂ ਹੀ ਪਿੰਡ ਰੱਖ ਗਿਆ ਸੀ। ਤੇ ਇਹ ਪਿੰਡ ਵਾਲਿਆਂ ਦਾ ਵੀ ਧੰਨਵਾਦ ਆ ਜਿਹੜੇ ਇਹਦੀ ਸੇਵਾ ਕਰਦੇ ਪਏ ਆ। ਪਿਛਲੇ ਤਕਰੀਬਨ 3-4 ਸਾਲ ਤੋਂ ਜੰਜ ਘਰ ਦੇ ਵਿੱਚ ਇਹ ਰਹਿ ਰਿਹਾ ਸੀ। ਤੇ ਇਹ ਵੀਰ ਨਾ ਤੇ ਬੋਲ ਸਕਦਾ ਵਾ ਤੇ ਨਾ ਹੀ ਆਪਣੇ ਬਾਰੇ ਕੋਈ ਬਹੁਤਾ ਦੱਸ ਸਕਦਾ ਕਿਸੇ ਨੂੰ, ਨਾ ਹੀ ਇਸ਼ਾਰਿਆਂ ਨਾਲ ਗੱਲਬਾਤ ਕਰਦਾ ਵਾ, ਪਰ ਇੰਨੀ ਉਹਦੀ ਸੋਚਣ ਸ਼ਕਤੀ ਨਹੀਂ ਹੈਗੀ। ਤੇ ਇਹ ਵੀਰ ਨੂੰ ਅੱਜ ਸਾਡੇ ਕੋਲ Manvta Di Seva Birdh Ashram ਵਿੱਚ ਲੈ ਕੇ ਆਏ ਆ। ਹਾਲਾਤ ਤੁਸੀਂ ਵੇਖ ਸਕਦੇ ਹੋ, ਉਦੋਂ ਦਾ ਜਿਉਂਦੇ ਆਏ ਵੀਰ ਦੀ ਦਿਮਾਗੀ ਸ਼ਕਤੀ ਘੱਟ ਆ ਤੇ ਸੋਚਣ ਸ਼ਕਤੀ ਵੀ ਘੱਟ ਆ। ਉਹਨੂੰ ਆਪਣੇ ਬਾਰੇ ਕੋਈ ਬਹੁਤੀ ਸਮਝ ਨਹੀਂ ਹੈਗੀ, ਕੰਮ ਬਾਰੇ ਕਿੱਦਾਂ ਵਾ, ਗੱਲਬਾਤ ਬਾਰੇ ਤੇ ਬੋਲਦਾ ਹੀ ਨਹੀਂ ਆ। ਇਹ ਵੀਰ ਅੱਜ ਲਵਾਰਸ ਹਾਲਾਤ ਵਿੱਚ ਰਹਿ ਰਿਹਾ ਵਾ। ਪਿੰਡ ਵਾਲਿਆਂ ਦਾ ਵੀ ਧੰਨਵਾਦ ਆ, ਪੰਚਾਇਤ ਦਾ, ਪੰਚਾਇਤ ਤੋਂ ਲਿਖਾ ਕੇ ਲੈ ਕੇ ਆਏ ਆ, ਕਿਉਂਕਿ ਇਹ ਵੀਰ ਆਪਣੀ ਕਿਰਤ ਕਮਾਈ ਚੋਂ ਆਪਣਾ ਸਮਾਂ ਕੱਢਿਆ ਇਹਨਾਂ ਨੇ ਤੇ 2-2.5 ਘੰਟੇ ਤੋਂ ਚੱਲੇ ਆ ਵਿਚਾਰੇ, ਈ ਰਿਕਸ਼ੇ ਤੇ ਲੈ ਕੇ ਆਏ ਸਾਰੇ ਇਹਨੂੰ, ਚਾਰ ਪੰਜ ਜਾਣੇ ਜਿੰਨੇ ਪਿੰਡ ਦੇ ਵੀਰ ਆ, ਸਾਰੇ ਕੰਮਾਂ ਕਾਰਾਂ ਵਾਲੇ ਵੀਰ ਲੈ ਕੇ ਆਏ ਜੀ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਗੁਰੂ ਸਾਹਿਬ ਅੱਗੇ ਵੀ ਇਹ ਵੀਰ ਨੂੰ ਤੰਦਰੁਸਤੀ ਬਖਸ਼ਣ। ਆਪਾਂ ਜਿੰਨਾ ਕੁ ਸਾਡਾ ਟ੍ਰੀਟਮੈਂਟ ਹੋਏਗਾ ਉਹਨਾਂ ਦਾ ਕਰਾਂਗੇ। ਪਰ ਤੁਸੀਂ ਵੇਖੋ, ਇਦਾਂ ਦੇ ਹਾਲਾਤ ਪਿੰਡਾਂ ਵਿੱਚ ਆਮ ਬਣ ਗਏ ਆ। ਕਿੰਨੇ ਹੀ ਵੀਰ ਸਾਨੂੰ ਇਦਾਂ ਦੇ ਫੋਨ ਆ ਰਹੇ ਜਿਹੜੇ ਪਿੰਡਾਂ ਵਿੱਚ ਦੇਖਭਾਲ ਖੁਣੋਂ ਰਹਿ ਰਹੇ ਆ, ਜਿਨ੍ਹਾਂ ਦੀ ਪਿੰਡਾਂ 'ਚ ਦੇਖਭਾਲ ਨਹੀਂ ਹੋ ਰਹੀ। ਚੰਗੇ ਭਲੇ ਸਾਡੇ ਪੰਜਾਬੀ ਵੀਰ ਇਹ ਇਸ ਤਰ੍ਹਾਂ ਦੇ ਹਾਲਾਤ 'ਚ ਰਹਿ ਰਿਹਾ ਵਾ, ਇਹਦੀ ਕੋਈ ਸੇਵਾ ਪਾਣੀ ਨਹੀਂ ਸੀ ਹੋ ਰਹੀ। ਜਿੰਨਾ ਕੁ ਪਿੰਡ ਵਾਲੇ ਉਹਦੀ ਕਰਦੇ ਸੀ, ਪ੍ਰਸ਼ਾਦਾ ਪਾਣੀ ਛਕਾਉਂਦੇ ਸੀ, ਉਹ ਭੇਜਦੇ ਪਏ ਸੀ। ਪਰ ਇਸ ਤੋਂ ਬਾਅਦ ਤੁਹਾਨੂੰ ਪਤਾ ਵੀ ਹਰ ਵੀਰ ਦਾ ਆਪਣੇ ਆਪਣੇ ਘਰਾਂ 'ਚ ਕੰਮਕਾਰ ਹੁੰਦਾ ਵਾ, ਕਿਰਤ ਕਮਾਈਆਂ ਕਰਨੀਆਂ ਹੁੰਦੀਆਂ ਵਾ, ਕੰਮਾਂ ਕਾਰਾਂ ਜਾਣਾ ਹੁੰਦਾ ਵਾ, ਤੇ ਜਿਹਦੇ ਕਰਕੇ ਇਹਨਾਂ ਕੋਲ ਸਮਾਂ ਨਹੀਂ ਸੀ ਪੂਰਾ ਦਿੱਤਾ ਜਾ ਰਿਹਾ। ਤੇ ਅੱਜ ਵੀਰ ਸਾਰੇ ਪਿੰਡ ਵਾਲੇ ਪੰਚਾਇਤ ਦੇ ਸਾਈਨ ਕਰਾ ਕੇ ਲੈ ਗਏ। ਸਰਪੰਚ ਹੈ ਜਗਰਾਜ ਸਿੰਘ ਆ ਜੀ।
ਹਾਂਜੀ।
ਪਿੰਡ ਸ਼ੋਹਣ ਜੀ। ਤੇ ਇਹਨਾਂ ਦੇ ਵੀਰ ਦਾ ਨਾਮ ਆ ਇੱਕ ਆਕਾਸ਼ ਵੀਰ ਆ, ਡੇਵਿਡ ਵੀਰ ਆ ਤੇ ਸ਼ਮਾ ਵੀਰ ਆ। ਇਹ ਵੀਰ ਇਹਨਾਂ ਨੂੰ ਸਾਡੇ ਕੋਲ ਛੱਡਣ ਆਏ ਆ ਜੀ ਵੀ ਇਹ ਵੀਰ ਦੀ ਤੁਸੀਂ ਆਪਾਂ ਜਿਹੜੀ ਸੇਵਾ ਸੰਭਾਲ ਆ ਸਾਡੇ ਕੋਲ ਹੁਣ ਇੱਥੇ ਹੋਏਗੀ। ਅਸੀਂ ਜਿੰਨਾ ਕੁ ਸਾਡੇ ਕੋਲ ਸਹਿਯੋਗ ਹੋਏਗਾ, ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਟ੍ਰੀਟਮੈਂਟ ਕਰਾਵਾਂਗੇ ਤੇ ਇਹਨਾਂ ਦਾ ਜਿਹੜਾ ਦਵਾ ਦਾਰੂ ਸ਼ੁਰੂ ਕਰਕੇ ਜਿੰਨਾ ਵੀ ਹੋ ਸਕਦਾ ਅਸੀਂ ਵੱਧ ਤੋਂ ਵੱਧ ਇਹਦਾ ਇਲਾਜ ਦਾ ਕਰਾਂਗੇ। ਆਓ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕਰੀਏ ਵੀ ਇਹ ਵੀਰ ਜਲਦੀ ਤੰਦਰੁਸਤ ਹੋਵੇ ਤੇ ਆਪਣੀ ਚੰਗੀ ਜ਼ਿੰਦਗੀ ਬਤੀਤ ਕਰੇ, ਕੱਲ੍ਹ ਨੂੰ ਆਪਣੇ ਕੋਲ ਕਿਰਤ ਕਮਾਈ ਕਰਨ ਜੋਗਾ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।